ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਟਰੈਕਟਰ ਦੀ ਵੀਡੀਓ ਬਣਾਉਣ ਲੱਗੇ ਆ। ਪਿੰਡ ਭਲੂਰ, ਜ਼ਿਲ੍ਹਾ ਮੋਗਾ, ਫਰੀਦਕੋਟ ਤੇ ਮੋਗੇ ਦੇ ਵਿਚਕਾਰ ਜੇ ਪਿੰਡ ਸਥਿਤ ਹੈ। ਟਰੈਕਟਰ ਹੈਗਾ ਬਾਈ ਜੀ ਉੱਨੀ ਸੌ ਨੱਬੇ ਮਾਡਲ, ਅੱਠ ਸੌ ਪਚਵੰਜਾ ਟਰੈਕਟਰ ਹੈ। ਬੈਟਰੀ ਟਰੈਕਟਰ ਦੀ ਨਵੀਂ ਹੈ, ਤੁਸੀਂ ਦੇਖ ਰਹੇ ਹੋ। ਬਾਈ ਨੇ ਲੈਫਟ ਪੰਪ ਬਾਹਰ ਕਢਵਾਇਆ ਹੋਇਆ ਤੇ ਟਰੈਕਟਰ ਸਾਰਾ ਚੈੱਕ ਕਰ ਲਓ ਬਾਈ ਜੀ, ਸ਼ਾਨਦਾਰ ਕੰਡੀਸ਼ਨ ਦਾ ਟਰੈਕਟਰ ਹੈ। ਮਾਡਲ ਦੇ ਹਿਸਾਬ ਨਾਲ ਟਾਇਰ ਵੇਖ ਲਓ, ਲਗਭਗ ਸੱਠ ਕੁ ਪਰਸੈਂਟ ਮੰਨ ਕੇ ਚੱਲੋ ਹੈ ਨਾ, ਇੰਨੇ ਕੀ ਹੈ, ਇੰਨੇ ਕੀ ਅਗਲੇ ਟਾਇਰ ਹੈ, ਮਤਲਬ ਪੰਜਾਹ ਸੱਠ ਪਰਸੈਂਟ ਹੈਗੇ ਆ। ਆਪਾਂ ਟਰੈਕਟਰ ਸਾਰਾ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਹਾਂ। ਅੱਗੇ ਆਪਾਂ ਗੱਡੀਆਂ ਦੀਆਂ ਵੀਡੀਓ ਪਾਉਂਦੇ ਹਾਂ, ਵੈਸੇ ਪਹਿਲੀ ਵਾਰ ਅੱਜ ਟਰੈਕਟਰ ਦੀ ਆਪਾਂ ਵੀਡੀਓ ਬਣਾਈ ਹੈ, ਕਿਉਂਕਿ ਕਈ ਦੋਸਤਾਂ ਦੇ ਫੋਨ ਕਾਲਸ ਆਉਂਦੇ ਸੀ, ਬਾਈ ਟਰੈਕਟਰ ਵਗੈਰਾ ਵੀ ਕਿਤੇ ਹੋਵੇ ਤਾਂ ਸਾਨੂੰ ਜ਼ਰੂਰ ਸਾਡੇ ਤੱਕ ਸੁਨੇਹਾ ਪਹੁੰਚਾ ਦਿਆ ਕਰੋ, ਕਿਉਂਕਿ ਸੀਜ਼ਨ ਦਾ ਟਾਈਮ ਆ, ਹੁਣ ਹਰੇਕ ਬੰਦੇ ਨੂੰ ਛੋਟੇ ਵੱਡੇ ਸਾਧਨ ਦੀ ਲੋੜ ਹੈ ਮਸ਼ੀਨਾਂ ਵਗੈਰਾ 'ਤੇ ਲਾਉਣ ਲਈ। ਪੰਪ ਵਗੈਰਾ ਬਾਈ ਜੀ ਚੈੱਕ ਕਰ ਲਓ, ਕਿਤੇ ਕੋਈ ਲੀਕੇਜ ਨਹੀਂ, ਪੰਪ ਬਿਲਕੁਲ ਐਨ ਓਕੇ ਰਿਪੋਰਟ ਹੈ। ਬਾਈ ਕਹਿੰਦਾ ਵੀ ਪੰਪ ਦਾ ਅਤੇ ਇੰਜਣ ਦਾ ਕੰਮ ਅਜੇ ਮੈਂ ਹੁਣੇ ਹੀ ਕਰਵਾਇਆ, ਕੋਈ ਥੋੜ੍ਹਾ ਚਿਰ ਹੀ ਹੋਇਆ। ਲਾਗੇ ਹੀ ਪਿੰਡ ਨਾਥੇ ਵਾਲਾ, ਉੱਥੋਂ ਦਾ ਮਿਸਤਰੀ ਆ, ਤੁਸੀਂ ਸੰਪਰਕ ਵੀ ਕਰ ਸਕਦੇ ਅਤੇ ਪਤਾ ਕਰ ਸਕਦੇ ਉਹਦੇ ਕੋਲੋਂ। ਬਾਈ ਹੁਣੀ ਕਹਿੰਦੇ ਵੀ ਇੰਜਨ ਗੇਅਰ ਦੀ ਆਪਣੀ ਫੁੱਲ ਗਰੰਟੀ ਹੈ ਬਾਈ ਜੀ, ਐਨ ਓਕੇ ਰਿਪੋਰਟ ਟਰੈਕਟਰ ਹੈ। ਬਾਈ ਨੂੰ ਕਿਸੇ ਐਮਰਜੈਂਸੀ ਕਾਰਨ ਕਰਕੇ ਇਹ ਵੇਚਣਾ ਪੈ ਰਿਹਾ, ਵੈਸੇ ਘਰੇ ਮਤਲਬ ਵਰਤੋਂ ਲਈ ਰੱਖਿਆ ਸੀ। ਟਰੈਕਟਰ ਬਹੁਤ ਸਾਫ਼ ਸੀ ਬਾਈ ਕੋਲੇ। ਸਾਰਾ ਤੁਸੀਂ ਚੈੱਕ ਕਰ ਲਓ ਬਾਈ ਜੀ। ਡਬਲ ਕਲੱਚ ਟਰੈਕਟਰ, ਤੂੜੀ ਵਾਲੀ ਮਸ਼ੀਨ ਵਗੈਰਾ 'ਤੇ ਜੇ ਕਿਸੇ ਵੀਰ ਨੇ ਲਾਉਣਾ ਤਾਂ ਡਬਲ ਕਲੱਚ ਹੈ। ਮੱਡ ਗਾਰਡ ਵਗੈਰਾ ਆਪਾਂ ਤੁਹਾਨੂੰ ਸਾਰੇ ਦਿਖਾਵਾਂਗੇ, ਸਾਰਾ ਟਰੈਕਟਰ ਘੁੰਮ ਕੇ ਚੰਗੀ ਤਰ੍ਹਾਂ। ਬੈਕ ਸਾਈਡ ਤੋਂ ਟਰੈਕਟਰ ਚੈੱਕ ਕਰ ਲਓ ਬਾਈ ਜੀ, ਵਧੀਆ ਕੰਡੀਸ਼ਨ ਹੈ। ਜਿਹੜੇ ਮੱਡ ਗਾਰਡ ਵਗੈਰਾ ਹੈਗੇ ਆ ਸਾਰੇ ਸਾਫ਼ ਪਏ ਆ। ਮਾਡਲ ਦੇ ਹਿਸਾਬ ਨਾਲ ਨਹੀਂ, ਨੱਬੇ ਮਾਡਲ ਟਰੈਕਟਰਾਂ ਦੇ ਆਪਾਂ ਦੇਖੀ ਦੇ ਆ ਤੇ ਲਗਭਗ ਗਲੇ ਹੁੰਦੇ ਆ, ਪਰ ਨਹੀਂ। ਪੀਟੀਓ ਸ਼ਾਫਟ ਜਿਹੜੀ ਬਾਈ ਦੀ ਛੇ ਝਰੀ ਦੀ ਕਰਵਾਈ ਵੀ ਆ, ਪਹਿਲਾਂ ਇਹਦੀ ਦੂਸਰੀ ਆਉਂਦੀ ਹੈ, ਬਾਈ ਹੁਣ ਨੂੰ ਪਤਾ ਤੁਹਾਨੂੰ, ਇਹ ਛੇ ਝਰੀ ਦੀ ਕਰਵਾਈ ਵੀ ਹੈ। ਠੀਕ ਹੈ ਜੀ, ਚੈੱਕ ਕਰ ਲਓ ਚੰਗੀ ਤਰ੍ਹਾਂ। ਟਿਊਬਾਂ ਵਗੈਰਾ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਕਿਤੋਂ ਲੀਕੇਜ ਨਹੀਂ, ਐਨ ਓਕੇ ਰਿਪੋਰਟ ਹੈ। ਦੂਜੇ ਪਾਸੇ ਦੀ ਵੀ ਚੈੱਕ ਕਰ ਲਓ, ਮੱਡਗਾਰਡ ਦੇਖ ਲਓ ਬਾਈ ਜੀ, ਕਿਤੇ ਕੋਈ ਦਾਗ ਨਹੀਂ, ਹਲਕਾ ਫੁਲਕਾ ਹੈਗਾ ਅਤੇ ਉੱਦਾਂ ਮਾਡਲ ਦੇ ਹਿਸਾਬ ਨਾਲ ਬਹੁਤ ਵਧੀਆ ਹਾਲਤ ਦੇ ਮੱਡਗਾਰਡ ਨੇ। ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਬਾਈ ਜੀ ਅਤੇ ਬਾਈ ਹੁਣ ਨੇ ਮੁੱਲ ਵੀ ਜਮਾਂ ਜਾਇਜ਼ ਹੀ ਰੱਖਿਆ, ਸਿਰਫ ਇੱਕ ਲੱਖ ਵੀਹ ਹਜ਼ਾਰ ਰੁਪਈਆ। ਮੌਕੇ 'ਤੇ ਥੋੜ੍ਹਾ ਬਹੁਤਾ ਮਾਣ ਤਾਣ ਹੋ ਜਾਊਗਾ ਬਸ। ਵੈਸੇ ਬਾਈ ਹੁਣੀ ਕਹਿੰਦੇ ਸੀ ਇੱਕ ਵੀਹ ਦੇ ਵਿੱਚ ਯੈਸ ਨੋ ਹੀ ਹੈ। ਛਤਰੀ ਦਾ ਕੱਪੜਾ ਬਾਈ ਜੀ ਚੈੱਕ ਕਰ ਲਓ, ਬਿਲਕੁਲ ਵਧੀਆ ਐਨ ਕਲੀਨ ਸਾਫ਼ ਹਾਲਤ ਦੇ ਵਿੱਚ, ਨੀਟ ਐਂਡ ਕਲੀਨ ਹੈ, ਕਿਤੋਂ ਫਟਿਆ ਨਹੀਂ ਗਾ, ਬਿਲਕੁਲ ਨਵੀਂ ਛਤਰੀ ਹੈ। ਟਰੈਕਟਰ ਸਾਰਾ ਤੁਸੀਂ ਦੇਖ ਲਿਆ ਘੁੰਮ ਕੇ ਚੰਗੀ ਤਰ੍ਹਾਂ, ਫਿਰ ਨਿਗਾਹ ਮਾਰ ਲਓ। ਮੱਡਗਾਰਡ ਆਪਾਂ ਤੁਹਾਨੂੰ ਹੇਠੋਂ ਵੀ ਦਿਖਾ ਦਿੰਦੇ ਹਾਂ, ਐਂਗਲਾਂ ਵਗੈਰਾ ਗਲਾਰ ਨਾਲ ਬਿਲਕੁਲ ਸਾਫ਼ ਨੇ ਬਾਈ ਜੀ, ਕਿਤੇ ਦਾਗੀ ਨਹੀਂ ਗਾ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਡਬਲ ਕਲੱਚ ਟਰੈਕਟਰ ਹੈ, ਤੂੜੀ ਵਾਲੀ ਮਸ਼ੀਨ 'ਤੇ ਵਧੀਆ ਚੱਲੂਗਾ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਗੀ। ਪੀਟੀਓ ਛੇ ਝਰੀ ਦੀ ਹੈ, ਠੀਕ ਹੈ। ਸਾਰਾ ਆਪਾਂ ਤੁਹਾਨੂੰ ਟਰੈਕਟਰ ਦਿਖਾ ਦਿੱਤਾ ਹੈ, ਚੰਗੀ ਤਰ੍ਹਾਂ ਮਾਰ ਲਓ ਨਿਗਾਹ ਅਤੇ ਆਪਾਂ ਤੁਹਾਨੂੰ ਸੈਲਫ ਮਾਰ ਕੇ ਵੀ ਵਿਖਾਉਂਦੇ ਹਾਂ। ਮਾਰੀ ਰੇਸ ਮਾਰੀ।
ਰੇਸ ਦੋ ਵਾਰੀ ਮਾਰ ਮਾਰ ਕੇ।
ਇਸ ਤੋਂ ਬਾਅਦ ਬਾਈ ਹੁਣਾਂ ਕੋਲੇ ਇੱਕ ਆ ਪੱਠੇ ਲੈ ਕੇ ਆਉਣ ਵਾਲਾ ਰੇੜਾ ਬਾਈ ਜੀ, ਇਹ ਵੀ ਵੇਖ ਲਓ। ਟਾਇਰ ਇਹਦੇ ਪਾਏ ਬਾਈ ਹੁਣੀ ਕਹਿੰਦੇ ਛੋਟੇ ਹਾਥੀ ਵਾਲੇ, ਇਹ ਛੇਤੀ ਕੀਤੇ ਪੈਂਚਰ ਨਹੀਂ ਹੁੰਦੇ, ਛੇਤੀ ਕੀਤੇ ਖਰਾਬ ਨਹੀਂ ਹੁੰਦੇ। ਛੇ ਸੱਤ ਪਸ਼ੂਆਂ ਦੇ ਪੱਠੇ ਬਾਈ ਹੁਣੀ ਇਹ 'ਤੇ ਲੈ ਕੇ ਆਉਂਦੇ ਆ। ਦੋ ਹਜ਼ਾਰ ਤੇ ਛੇ ਮਾਡਲ ਮੋਟਰਸਾਈਕਲ ਹੈ, ਕਾਪੀ ਵੀ ਨਾਲ ਹੈਗੀ ਹੈ। ਚੈੱਕ ਕਰ ਲਓ ਰੇੜਾ, ਬਾਈ ਤੀਹ ਕੁ ਹਜ਼ਾਰ ਰੁਪਈਏ ਦਾ ਮੰਗਦੇ ਆ। ਮੌਕੇ 'ਤੇ ਜਿੰਨਾ ਕੁ ਹੋ ਸਕੇ ਤੁਹਾਡਾ ਮਾਣ ਤਾਨ ਕਰ ਦੇਣਗੇ ਇਹਦੇ 'ਚ, ਹੈ ਨਾ। ਬਾਈ ਹੁਣਾਂ ਨੂੰ ਲੋੜ ਹੈ ਕਿਸੇ ਐਮਰਜੈਂਸੀ ਕਾਰਨ ਬਾਈ ਹੁਣਾਂ ਨੂੰ ਸੰਦ ਵੇਚਣੇ ਪੈ ਰਹੇ ਆ, ਨਹੀਂ ਤਾਂ ਸਾਂਭੇ ਹੁੰਦੇ ਜੱਟ ਦੇ ਪੁੱਤਾਂ ਵਾਂਗੂ। ਅਤੇ ਚਲੋ ਕਈ ਵਾਰੀ ਹਾਲਾਤ ਬਣ ਜਾਂਦੇ ਵੀ ਬੰਦੇ ਨੂੰ ਕੋਈ ਲੋੜ ਪੈ ਜਾਂਦੀ ਖੜ੍ਹੇ ਪੈਰ ਕੁਝ ਇਸ ਤਰ੍ਹਾਂ ਦਾ ਕਰਨ ਦੀ। ਅਤੇ ਆਹ ਮਾਰ ਲਓ ਨਿਗਾਹ, ਤੀਹ ਹਜ਼ਾਰ ਰੁਪਏ ਦਾ ਰੇੜਾ ਅਤੇ ਇੱਕ ਲੱਖ ਵੀਹ ਦਾ ਟਰੈਕਟਰ ਬਾਈ ਹੁਣਾਂ ਨੇ ਕੀਤਾ ਵਿਕਾਊ। ਜੇ ਕਿਸੇ ਵੀਰ ਨੂੰ ਜੱਚਦੀ ਹੈ ਦੋਨੇ ਚੀਜ਼ਾਂ ਤਾਂ ਨੰਬਰ ਚੱਲਦਾ ਬਾਈ ਦਾ ਸਕਰੀਨ 'ਤੇ, ਬਾਈ ਹੁਣਾਂ ਨਾਲ ਕਰ ਲਿਓ ਗੱਲਬਾਤ ਅਤੇ ਆਪਦਾ ਕਰ ਲਿਓ ਸੌਦਾ ਮਿਸਤਰੀ ਮਕੈਨਿਕ ਨੂੰ ਵਿਖਾ ਕੇ। ਆਪਾਂ ਮਿਲਦੇ ਹਾਂ ਹੋਰ ਵੀਡੀਓ 'ਚ, ਜਿਉਂਦੇ ਵਸਦੇ ਰਹੋ, ਰੱਬ ਰਾਖਾ।